ਮਾਮਲਾ ਲੁਧਿਆਣੇ ਦੇ Spa Center ਦਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਕੰਮ ਕਰਨ ਵਾਲੀ ਇੱਕ ਕੁੜੀ ਨੂੰ ਉਸਦੇ ਹੀ ਆਸ਼ਕ ਦੇ ਵੱਲੋਂ ਚਾਕੂ ਮਾਰ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਕੁੜੀ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਉਸਤੇ ਮੌਤ ਹੋ ਜਾਂਦੀ ਹੈ ਉਸਦੀ। ਭਾਈ ਹਿੰਮਤ ਸਿੰਘ ਨਗਰ ਦਾ ਇਹ ਮਾਮਲਾ ਸਾਹਮਣੇ ਆ ਰਿਹਾ ਹੈ। ਇੱਕ ਆਸ਼ਕ ਨੇ ਆਪਣੀ ਹੀ ਮਸ਼ੂਕ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਦੋਨੋਂ ਕਾਫੀ ਸਮੇਂ ਤੋਂ ਲਿਵਿੰਗ 'ਚ ਰਹਿ ਰਹੇ ਸੀ। ਕਿਸੇ ਗੱਲ ਤੇ ਇਹਨਾਂ ਦਾ ਆਪਸੀ ਝਗੜਾ ਚੱਲ ਰਿਹਾ ਸੀ। ਅਚਾਨਕ ਅੱਜ ਆਸ਼ਕ ਦੇ ਵੱਲੋਂ ਆਪਣੀ ਮਸ਼ੂਕ ਨੂੰ ਮਿਲਣ ਲਈ ਸੈਂਟਰ ਵਿੱਚ ਬੁਲਾਇਆ ਗਿਆ, ਜਿੱਥੇ ਉਹ ਕੰਮ ਕਰਦੀ ਸੀ। ਉੱਥੇ ਕਿਸੇ ਗੱਲ ਦੇ ਵਿੱਚ ਦੋਨਾਂ ਦੀ ਬਹਿਸ ਹੋ ਜਾਂਦੀ ਹੈ। ਮ, ਅ, ਇੰਨਾ ਕੁ ਜ਼ਿਆਦਾ ਮਾਮਲਾ ਵੱਧ ਜਾਂਦਾ ਹੈ ਕਿ ਉਸ ਦੇ ਵੱਲੋਂ ਕੁੜੀ ਨੂੰ ਚਾਕੂਆਂ ਦੇ ਨਾਲ ਮਾਰ ਦਿੱਤਾ ਜਾਂਦਾ, ਕੁੜੀ ਤੇ ਵਾਰ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਦੱਸਦੀ ਕਿ ਉਹ ਫਰਾਰ ਹੋ ਗਿਆ, ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ ਕੁੜੀ ਨੂੰ, ਪਰ ਰਾਹ ਜਾਂਦੇ ਉਸ ਦੀ ਮੌਤ ਹੋ ਗਈ। ਥਾਣਾ ਦੁੱਗਰੀ ਪੁਲਿਸ ਨੇ ਇਸ ਮਾਮਲੇ ਸੰਬੰਧੀ ਕਾਰਵਾਈ ਦੀ ਗੱਲ ਆਖੀ ਹੈ।
ਰਿਲੀਫ Spa Center ਹੈਗਾ, ਜਿਹਦੇ ਵਿੱਚੋਂ ਲੜਕੀ ਕੰਮ ਕਰਦੀ ਸੀ, ਜੌਬ ਕਰਦੀ ਸੀ, ਤੇ ਜਿਹੜਾ ਲੜਕੇ ਨੇ ਉਹਦੇ ਅਕਵਿੰਦਰ ਕੌਰ ਲੜਕੇ ਨਾਮ ਆ, ਜਿਹੜੇ ਲੜਕੇ ਨੇ ਸਿਮਰਨਜੀਤ ਸਿੰਘ ਸੀਗਾ ਜਿਹਨੇ ਮਰਡਰ ਕੀਤਾ ਹੈ, ਮਤਲਬ ਉਹਦੇ ਚਾਕੂ ਮਾਰਿਆ ਹੈ, ਤੇ ਉਹਨੂੰ ਅਸੀਂ ਕਾਬੂ ਕਰ ਲਿਆ ਹੈਗਾ। ਹਾਂਜੀ, ਉਹਦੇ ਇਹ ਮਤਲਬ ਜਾਣ ਕਰਨੇ ਕਿ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਰਿਲੇਸ਼ਨ ਕੀ ਸੀ ਦੋਨਾਂ ਦਾ?
ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਕੋਈ ਗੱਲ ਸਾਹਮਣੇ ਆਊਗੀ, ਅਸੀਂ ਤੁਹਾਨੂੰ ਦੱਸ ਦਾਂਗੇ ਜੀ।
ਕਾਰਨ ਪਤਾ ਲੱਗਿਆ ਜੀ, ਕਾਰਨ?
ਇਹ ਇਹਦੇ ਕਾਰਨਾਂ ਦਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹੀ ਦੱਸ ਰਹੇ ਜੀ। ਇਹ ਬੂਲ ਪਿੰਡ ਤੋਂ ਹੈ ਜੀ, ਇਹ ਥਾਣਾ ਡੇਹਲੋਂ 'ਚ ਬੂਲ ਪਿੰਡ ਪੈਂਦਾ ਜੀ।
ਤੇ ਸਰ, ਕਿਸ ਚੀਜ਼ ਨਾਲ ਹਮਲਾ ਕੀਤਾ ਤੇ ਕਿੱਥੇ, ਗਲੇ ਤੇ ਕੀਤਾ ਜੀ?
ਇਹ ਗਲੇ ਤੇ ਕੀਤਾ ਹੈਗਾ ਜੀ, ਸਟੈਬਿੰਗ ਕੇਸ ਹੈ, ਗਲੇ ਤੇ ਕੀਤਾ ਜੀ।
ਸਰ, ਇਹ ਕਿੰਨੇ ਕੁ ਵਜੇ ਦਾ ਵਾਕਿਆ ਵਾ?
ਇਹ ਕ- ਕਰੀਬ ਇੱਕ ਘੰਟਾ ਪਹਿਲਾਂ ਦੀ ਗੱਲ ਹੈਗੀ ਜੀ, ਕਰੀਬ ਇਹ ਅ, ਸਵਾ ਕੁ ਤਿੰਨ, ਸਾਢੇ ਕੁ ਤਿੰਨ ਦੀ ਗੱਲ ਹੈ ਜੀ।
ਸਰ, ਉਸ
ਹਾਂਜੀ, ਇਹ ਮੁੰਡੇ ਮ- ਮਲੇਰਕੋਟਲੇ ਤੋਂ ਹੈ ਜੀ।
ਸਰ, ਜਦੋਂ ਇਹ ਹੱਤਿਆ ਹੋਈ ਸੀਗੀ, ਉਦੋਂ Spa Center 'ਚ ਕੋਈ ਹੋਰ ਵੀ ਸੀਗਾ ਮੌਜੂਦ?
ਉਹ ਅਸੀਂ ਚੈੱਕ ਕਰ ਰਹੇ ਹਾਂ ਜੀ, ਉਹ ਖੁਲਵਾ ਕੇ ਚੈੱਕ ਕਰਵਾਣੇ।
ਕੁਝ ਸੀਸੀਟੀਵੀ ਕੈਮਰੇ 'ਚ ਕੁਝ ਆਇਆ ਸਰ?
ਉਹ ਅਸੀਂ ਕ- ਸਾਰਾ ਕੁਝ ਕਬਜ਼ਾ ਪੁਲਿਸ ਚ ਲੈ ਰਹੇ ਹਾਂ ਜੀ।
ਹਥਿਆਰ ਕਿਹਦੇ ਨਾਲ ਜਿਹੜਾ ਹਮਲਾ ਕੀਤਾ?
ਚਾਕੂ ਕੀਤਾ ਜੀ, ਚਾਕੂ, ਹਾਂਜੀ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ। ਮਾਮਲਾ ਲੁਧਿਆਣੇ ਦੇ Spa Center ਦਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਕੰਮ ਕਰਨ ਵਾਲੀ ਇੱਕ ਕੁੜੀ ਨੂੰ ਉਸਦੇ ਹੀ ਆਸ਼ਕ ਦੇ ਵੱਲੋਂ ਚਾਕੂ ਮਾਰ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਕੁੜੀ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਉਸਤੇ ਮੌਤ ਹੋ ਜਾਂਦੀ ਹੈ ਉਸਦੀ। ਭਾਈ ਹਿੰਮਤ ਸਿੰਘ ਨਗਰ ਦਾ ਇਹ ਮਾਮਲਾ ਸਾਹਮਣੇ ਆ ਰਿਹਾ ਹੈ। ਇੱਕ ਆਸ਼ਕ ਨੇ ਆਪਣੀ ਹੀ ਮਸ਼ੂਕ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਦੋਨੋਂ ਕਾਫੀ ਸਮੇਂ ਤੋਂ ਲਿਵਿੰਗ 'ਚ ਰਹਿ ਰਹੇ ਸੀ। ਕਿਸੇ ਗੱਲ ਤੇ ਇਹਨਾਂ ਦਾ ਆਪਸੀ ਝਗੜਾ ਚੱਲ ਰਿਹਾ ਸੀ। ਅਚਾਨਕ ਅੱਜ ਆਸ਼ਕ ਦੇ ਵੱਲੋਂ ਆਪਣੀ ਮਸ਼ੂਕ ਨੂੰ ਮਿਲਣ ਲਈ ਸੈਂਟਰ ਵਿੱਚ ਬੁਲਾਇਆ ਗਿਆ, ਜਿੱਥੇ ਉਹ ਕੰਮ ਕਰਦੀ ਸੀ। ਉੱਥੇ ਕਿਸੇ ਗੱਲ ਦੇ ਵਿੱਚ ਦੋਨਾਂ ਦੀ ਬਹਿਸ ਹੋ ਜਾਂਦੀ ਹੈ। ਮ, ਅ, ਇੰਨਾ ਕੁ ਜ਼ਿਆਦਾ ਮਾਮਲਾ ਵੱਧ ਜਾਂਦਾ ਹੈ ਕਿ ਉਸ ਦੇ ਵੱਲੋਂ ਕੁੜੀ ਨੂੰ ਚਾਕੂਆਂ ਦੇ ਨਾਲ ਮਾਰ ਦਿੱਤਾ ਜਾਂਦਾ, ਕੁੜੀ ਤੇ ਵਾਰ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਦੱਸਦੀ ਕਿ ਉਹ ਫਰਾਰ ਹੋ ਗਿਆ, ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ ਕੁੜੀ ਨੂੰ, ਪਰ ਰਾਹ ਜਾਂਦੇ ਉਸ ਦੀ ਮੌਤ ਹੋ ਗਈ। ਥਾਣਾ ਦੁੱਗਰੀ ਪੁਲਿਸ ਨੇ ਇਸ ਮਾਮਲੇ ਸੰਬੰਧੀ ਕਾਰਵਾਈ ਦੀ ਗੱਲ ਆਖੀ ਹੈ।
ਰਿਲੀਫ Spa Center ਹੈਗਾ, ਜਿਹਦੇ ਵਿੱਚੋਂ ਲੜਕੀ ਕੰਮ ਕਰਦੀ ਸੀ, ਜੌਬ ਕਰਦੀ ਸੀ, ਤੇ ਜਿਹੜਾ ਲੜਕੇ ਨੇ ਉਹਦੇ, ਅਕਵਿੰਦਰ ਕੌਰ ਲੜਕੇ ਨਾਮ ਆ, ਜਿਹੜੇ ਲੜਕੇ ਨੇ ਸਿਮਰਨਜੀਤ ਸਿੰਘ ਸੀਗਾ ਜਿਹਨੇ ਮਰਡਰ ਕੀਤਾ ਹੈ, ਮਤਲਬ ਉਹਦੇ ਚਾਕੂ ਮਾਰਿਆ ਹੈ, ਤੇ ਉਹਨੂੰ ਅਸੀਂ ਕਾਬੂ ਕਰ ਲਿਆ ਹੈਗਾ। ਹਾਂਜੀ, ਉਹਦੇ ਇਹ ਮਤਲਬ ਜਾਣ ਕਰਨੇ ਕਿ ਪਾਰਟ ਆਫ ਇਨਵੈਸਟੀਗੇਸ਼ਨ ਹੈ, ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਕੋਈ ਗੱਲ ਸਾਹਮਣੇ ਆਊਗੀ, ਅਸੀਂ ਤੁਹਾਨੂੰ ਦੱਸ ਦਾਂਗੇ ਜੀ।
ਰਿਲੇਸ਼ਨ ਕੀ ਸੀ ਦੋਨਾਂ ਦਾ?
ਕਾਰਨ ਪਤਾ ਲੱਗਿਆ ਜੀ ਕਾਰਨ?
ਇਹ ਇਹਦੇ ਕਾਰਨਾਂ ਦਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹੀ ਦੱਸ ਰਹੇ ਜੀ। ਇਹ ਬੂਲ ਪਿੰਡ ਤੋਂ ਹੈ ਜੀ, ਇਹ ਥਾਣਾ ਡੇਹਲੋਂ 'ਚ ਬੂਲ ਪਿੰਡ ਪੈਂਦਾ ਜੀ।
ਤੇ ਸਰ, ਕਿਸ ਚੀਜ਼ ਨਾਲ ਹਮਲਾ ਕੀਤਾ ਤੇ ਕਿੱਥੇ, ਗਲੇ ਤੇ ਕੀਤਾ ਜੀ?
ਇਹ ਗਲੇ ਤੇ ਕੀਤਾ ਹੈਗਾ ਜੀ, ਸਟੈਬਿੰਗ ਕੇਸ ਹੈ, ਗਲੇ ਤੇ ਕੀਤਾ ਜੀ।
ਸਰ, ਇਹ ਕਿੰਨੇ ਕੁ ਵਜੇ ਦਾ ਵਾਕਿਆ ਵਾ?
ਇਹ ਕ- ਕਰੀਬ ਇੱਕ ਘੰਟਾ ਪਹਿਲਾਂ ਦੀ ਗੱਲ ਹੈਗੀ ਜੀ, ਕਰੀਬ ਇਹ ਅ, ਸਵਾ ਕੁ ਤਿੰਨ, ਸਾਢੇ ਕੁ ਤਿੰਨ ਦੀ ਗੱਲ ਹੈ ਜੀ।
ਸਰ ਉਸ
ਸਰ ਬੰ-
ਹਾਂਜੀ, ਇਹ ਮੁੰਡੇ ਮ- ਮਲੇਰਕੋਟਲੇ ਤੋਂ ਹੈ ਜੀ।
ਸਰ, ਜਦੋਂ ਇਹ ਹੱਤਿਆ ਹੋਈ ਸੀਗੀ, ਉਦੋਂ Spa Center 'ਚ ਕੋਈ ਹੋਰ ਵੀ ਸੀਗਾ ਮੌਜੂਦ?
ਉਹ ਅਸੀਂ ਚੈੱਕ ਕਰ ਰਹੇ ਹਾਂ ਜੀ, ਉਹ ਖੁਲਵਾ ਕੇ ਚੈੱਕ ਕਰਵਾਉਣੇ।
ਕੁਝ ਸੀਸੀਟੀਵੀ ਕੈਮਰੇ 'ਚ ਕੁਝ ਆਇਆ ਸਰ?
ਉਹ ਅਸੀਂ ਕ- ਸਾਰਾ ਕੁਝ ਕਬਜ਼ਾ ਪੁਲਿਸ 'ਚ ਲੈ ਰਹੇ ਹਾਂ ਜੀ।
ਹਥਿਆਰ ਕਿਹਦੇ ਨਾਲ ਜਿਹੜਾ ਹਮਲਾ ਕੀਤਾ?
ਚਾਕੂ ਕੀਤਾ ਜੀ, ਚਾਕੂ। ਹਾਂਜੀ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।